ਹਾਂ ਜੀ, ਮਾਮਲਾ ਕੀ ਹੈ ਜਿਹੜਾ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ?
ਮਾਮਲਾ ਜੀ ਗਾਈਆਂ ਦਾ ਆ। ਗਾਈਆਂ ਮੱਝਾਂ ਇਹਨਾਂ ਨੇ ਰੱਖੀਆਂ ਸੀਗੀਆਂ। ਅਸੀਂ ਇਹਨਾਂ ਨੂੰ ਬੜੇ ਪਿਆਰ ਨਾਲ ਕਿਹਾ ਕਿ ਤੁਸੀਂ ਚੱਕ ਲਓ, ਪਹਿਲਾਂ ਵੀ ਬਹੁਤ ਵਾਰੀ ਕਿਹਾ ਆ, ਇਹ ਸੁਣਾਈ ਨਹੀਂ ਕਰਦੇ ਸੀਗੇ। ਹੁਣ ਆਣ ਕੇ ਕਾਰਪੋਰੇਸ਼ਨ ਵਿੱਚੋਂ ਤੋੜ ਗਏ ਤੇ ਇਹ ਗਲਤ ਇਸ਼ਾਰੇ ਕਰਦੀ ਮੇਰੇ ਬੱਚਿਆਂ ਨੂੰ। ਇਹ ਬਹੁਤ ਗੰਦ ਬੋਲੀ, ਮੇਰੇ ਪੋਤੀਆਂ ਨੂੰ ਵੀ ਬੋਲੀ। ਇਹ ਬਹੁਤ ਇਹਨੂੰ ਮਾੜਾ ਚੰਗਾ ਬੋਲਿਆ ਸਾਨੂੰ। ਸਾਨੂੰ ਹੱਥੋਂ ਪਾਈ ਹੋਈ ਆ ਮੇਰੇ ਨਿਆਣਿਆਂ ਨਾਲ। ਮੇਰੇ ਤਿੰਨ ਜਾਣੇ ਨਿਆਣੇ ਸੀ, ਇਹ ਪੰਜ ਜਾਣੇ ਸੀਗੇ। ਮੇਰੇ ਤਿੰਨ ਨਿਆਣੇ ਸੀ। ਇਹਦੇ ਮੁੰਡੇ ਨੇ ਵੀ ਦਾਤ ਕੱਢਿਆ, ਮੇਰਾ ਪੋਤਾ ਵੀ ਲੈ ਕੇ ਆਇਆ। ਝੂਠ ਨਹੀਂ ਬੋਲਣਾ। ਪਹਿਲਾਂ ਇਹਦਾ ਮੁੰਡਾ ਲੈ ਕੇ ਆਇਆ ਬੜਾ। ਇਹਨਾਂ ਨੇ ਮੇਰਾ ਫੋਨ ਵੀ ਚੱਕਿਆ ਮੇਰੇ ਪੋਤੇ ਦਾ।
ਜਿਹੜਾ
ਹਾਂਜੀ, ਜੇ ਉਹ ਕਹਿੰਦੀ ਮੈਂ ਬਾਲਮੀਕ ਆ ਤਾਂ ਅਸੀਂ ਵੀ ਬਾਲਮੀਕੀ ਹੀ ਆ। ਅਸੀਂ ਕੋਈ ਇਹ ਹੈ ਨਹੀਂ ਵੀ ਉਹ ਅਲੱਗ ਆ ਤਾਂ ਅਸੀਂ ਮਟੂਆਂ ਦੀ ਧੀਆਂ ਮੈਂ ਵੀ।
ਹਾਂਜੀ ਭੈਣ ਜੀ, ਇੱਕ ਜਿਹੜਾ ਜਾਤ ਪਾਤ ਦਾ ਮੁੱਦਾ ਲੈ ਕੇ ਉਹ ਮਤਲਬ ਆਏ ਆ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਇਹ ਕਹਿਣਾ ਵੀ ਅਸੀਂ ਵੀ ਬਾਲਮੀਕੀ ਹੀ ਆ, ਜੋ ਇਹ ਹੈ ਉਹੀ ਅਸੀਂ ਵੀ ਹਾਂ। ਜੇ ਭਾਜੀ ਨੇ ਇੰਨੀ ਗੱਲ ਕਹਿ ਦਿੱਤੀ ਤਾਂ ਇਹਨਾਂ ਦੇ ਵਿਰੁੱਧ ਕਰ ਦਿੱਤੇ ਪਰਚੇ। ਜੇ ਸਾਡੇ ਬੱਚਿਆਂ ਨੂੰ ਇਸ਼ਾਰੇ ਗੰਦੇ ਕਰਦੇ ਸੀ, ਉਹ ਕਿੱਥੇ ਪਰਚੇ ਆ? ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ ਮੇਰੀਆਂ ਨੂੰ, ਪੋਤੀਆਂ ਨਹੀਂ ਛੱਡੀਆਂ। ਪੋਰਾ ਮੇਰੀ ਪੋਤੀ ਪਿਆ, ਇਹਨੂੰ ਨਹੀਂ ਛੱਡੀ। ਇਹਨੂੰ ਵੀ ਜੋ ਨਾ ਸੋ ਪੋਤੀ ਬੋਲੀ ਹੈ, ਪੋਤੀਆਂ ਨੂੰ ਮੇਰੀ ਧੀ ਨੂੰ ਬੋਲੀ।
ਅਸੀਂ ਜੋ ਵੀ ਇਹ ਗਲਤ।
ਅਸੀਂ ਕਹਿੰਦੇ ਕਾਰਵਾਈ ਇਹ ਤੇ ਹੋਣੀ ਚਾਹੀਦੀ ਹੈ। ਇਹ ਮੇਰੇ ਬੱਚੇ ਨੂੰ ਇਦਾਂ ਬੋਲੀ, ਹੱਥੋਂ ਪਾਈ ਵੀ ਪਹਿਲਾਂ ਗਾਲਾਂ ਕੱਢਦੀ ਇਹ ਆਈ ਆ ਤਿੰਨ ਜਾਣੇ, ਫਿਰ ਪੂਰਾ ਟੱਬਰ ਆ ਗਿਆ। ਇਹਨਾਂ ਨੇ ਹੱਥੋਂ ਪਾਈ ਆ ਕੇ ਕੀਤੀ ਮੇਰੇ ਨਿਆਣਿਆਂ। ਅਸੀਂ ਤਾਂ ਕੋਈ ਲੜਾਈ ਦੇ ਮੂਡ 'ਚ ਨਹੀਂ ਸੀ। ਜੇ ਲੜਾਈ ਕਰਨੀ ਹੁੰਦੀ ਤਾਂ ਅਸੀਂ ਪਹਿਲਾਂ ਹੀ ਕਰ ਸਕਦੇ ਸੀ।
ਆਪਣਾ ਸ- ਸਾਡਾ ਸਵਾਲ ਉਹ ਆ ਵੀ ਜਿਹੜਾ ਇਹ ਮੁੱਦਾ ਆ ਵੀ ਜਿਹੜੇ ਗਲਤ ਆਰੋਪ ਲਾਏ ਆ
ਗਾਈਆਂ ਦੇ ਮੁੱਦਾ ਆ ਜੀ।
ਅਸੀਂ ਸਾਰੇ ਅਸੀਂ ਵੀ ਭੈਣਾਂ ਆ, ਅਸੀਂ ਵੀ ਕਿਸੇ ਦੀਆਂ ਧੀਆਂ ਭੈਣਾਂ ਵਾਂ।
ਅਸੀਂ ਨਹੀਂ ਗਾਈਆਂ ਦਾ
ਉਸ ਦਿਨ ਲੜਾਈ ਇਹਨਾਂ ਦੀ ਆਪਸ 'ਚ ਹੋਈ, ਇਹਨੇ ਸਾਨੂੰ ਵੀ ਬਹੁਤ ਗੰਦੇ ਵਰਡ ਬੋਲੇ ਆ ਇਹਨਾਂ ਨੇ, ਜਿਨ੍ਹਾਂ ਦੀ ਲੜਾਈ ਹੋ ਰਹੀ ਹੈ, ਜਿਨ੍ਹਾਂ ਦਾ
ਕਿਹਨੇ ਬੋਲੇ ਤੁਹਾਨੂੰ?
ਰੇਖਾ ਭੈਣ
ਸੁਰੇਖਾ ਭੈਣ ਜੀ ਨੇ।
ਕੀ ਕੀ ਤੁਹਾਨੂੰ ਬੋਲਿਆ?
ਉਹਨਾਂ ਨੇ ਮੇਰੀ ਮੰਮੀ ਦਾ ਨਾਮ ਲਿਆ, ਮੇਰਾ ਲਿਆ, ਇੱਕ ਸਾਡੀ ਭੈਣ ਹੋ ਰਹੀ ਉਹ ਇਸ ਟਾਈਮ ਹੈ ਨਹੀਂ ਗੀ, ਉਹਦਾ ਵੀ ਨਾਮ ਲਿਆ। ਉਹਨੇ ਸਾਨੂੰ ਬਹੁਤ ਗਲ ਗਲਤ ਵਰਡ ਬੋਲਿਆ, ਨਾਲੇ ਸਾਨੂੰ ਇਸ਼ਾਰੇ ਕੀਤੇ ਤੁਸੀਂ ਇੱਧਰ ਆ ਜਾਓ, ਆਪਣੇ ਹਸਬੈਂਡ ਦਾ ਨਾਮ ਲੈ ਕੇ ਆ ਜਾਓ ਤੁਸੀਂ ਵੀ, ਠੀਕ ਹੈ। ਸਾ ਇਹ ਉਹਨੂੰ ਇਹ ਪੁੱਛਣਾ ਅਸੀਂ ਚਾਹੁੰਦੇ ਆ ਵੀ ਇਹਨੇ ਸਾਡਾ ਨਾਮ ਕਿਉਂ ਲਿਆ, ਸਾਡਾ ਕੀ ਰੌਲਾ ਸੀਗਾ?
ਸਾਡਾ ਕੀ ਵਿੱਚ ਰੌਲਾ ਇਹਨਾਂ ਦੇ ਪਸ਼ੂ? ਅਸੀਂ ਇੱਧਰ ਰਹਿੰਦੇ ਆ, ਇਹ ਉੱਧਰ ਰਹਿੰਦੀ ਆ।
ਸਾਰੇ ਮਹੱਲੇ ਨੂੰ ਇਹਨਾਂ ਨੇ ਗਾਲਾਂ ਕੱਢੀਆਂ ਉਸ ਦਿਨ। ਆ ਮੈਂ ਐਮਸੀ ਸਾਹਿਬ ਸਾਡੇ ਕੋਲ ਖੜੇ ਸੀਗੇ, ਇਹਨਾਂ ਨੂੰ ਵੀ ਆਵਾਜ਼ ਮਾਰ ਕੇ ਬਹੁਤ ਗਲਤ ਵਰਡ ਇਹਨਾਂ ਦੀ ਬੇਟੀ ਨੂੰ ਵੀ ਬੋਲੇ।
ਦੇਖੋ ਆ ਸਾਡੇ ਆਂਢ ਗੁਆਂਢ ਇਹਨਾਂ ਨੂੰ ਵੀ ਕਿਹਾ ਵੀ ਇਹ ਪਿੱਛੇ ਖੜੀਆਂ ਸੀ।
ਆ ਤੁਹਾਡੇ ਕੈਮਰੇ ਦੇ ਅੱਗੇ ਹੀ ਆ, ਮੈਂ ਤਾਂ ਤੁਹਾਨੂੰ ਕੁਛ ਨਹੀਂ। ਆ ਦੇਖੋ, ਅਸੀਂ ਇਹਨਾਂ ਦੇ ਘਰ ਦੇ ਕੋਲ ਹੀ ਖੜੇ ਸੀਗੇ।
ਹਾਂਜੀ, ਸਾਨੂੰ ਇਹਨੇ ਬਹੁਤ ਗਲਤ ਬੋਲਿਆ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਇਹ
ਅਸੀਂ ਇਹਨਾਂ ਦੇ ਘਰ ਤੱਕ ਗਏ, ਇਹਨਾਂ ਨੇ ਉੱਥੇ ਹੀ ਰੋਕ ਲਿਆ ਸਾਨੂੰ, ਕਹਿੰਦੇ ਤੁਸੀਂ ਇੱਥੇ ਰੁਕ ਜਾਓ।
ਐਮਸੀ ਸਾਹਿਬ ਅੱਗੇ ਨਹੀਂ ਗਏ, ਉਹ ਸਾਡੇ ਘਰ ਤੋਂ ਵੀ ਪਿੱਛੇ ਰਹੇ ਆ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਇਹੀ ਮੰਗ ਕਰਦੇ, ਜਿੱਦਾਂ ਇਹਨਾਂ ਦੀ ਸੁਰੇਖਾ ਉਹਨਾਂ ਦੀ ਭੈਣ ਆ, ਅਸੀਂ ਵੀ ਉਹਨਾਂ ਦੀਆਂ ਭੈਣਾਂ, ਸਾਨੂੰ ਵੀ ਇਨਸਾਫ ਦਿੱਤਾ ਜਾਵੇ। ਇਹਨੇ ਗਲਤ ਕਿਉਂ ਬੋਲਿਆ ਸਾਡੇ ਖਿਲਾਫ?
ਸਾਨੂੰ ਕੀ ਮਤਲਬ, ਅਸੀਂ ਕਿਤੇ ਰਹਿੰਦੇ, ਉਹ ਕਿਤੇ ਰਹਿੰਦੀ ਆ। ਅਸੀਂ ਤੇ ਇਹਦੇ ਘਰ ਵਾਲੇ ਨੂੰ ਕੂੜਾ ਵੀ ਨਹੀਂ ਪਾਉਂਦੇ ਵੀ ਸਾਨੂੰ ਇਹ ਬੁਲਾਉਣੇ ਨਾ ਪੈਣ।
ਫਿਰ ਕਿਉਂ?
ਸਾਨੂੰ ਕੋਈ ਮਤਲਬ ਨਹੀਂ ਇਹਨਾਂ ਦੇ ਨਾਲ।
ਸਾਡਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ।
ਸਾਡਾ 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 ਕੋਈ ਲੈਣਾ ਦੇਣਾ ਨਹੀਂ।
ਇਹਨਾਂ ਨੇ ਸਾਡਾ, ਮੇਰੀ ਮੰਮੀ ਦਾ ਨਾਮ ਲਿਆ।
ਅਸੀਂ ਇੱਥੇ ਰਹਿੰਦੇ ਆ, ਇਹ ਪਰੇ ਰਹਿੰਦੇ ਆ, ਸਾਨੂੰ ਕੋਈ ਮਤਲਬ ਨਹੀਂ। ਇਹਦੇ ਘਰ ਵਾਲਾ ਕੂੜਾ ਚੱਕਦਾ, ਅਸੀਂ ਕੂੜਾ ਵੀ ਨਹੀਂ ਦਿੰਦੇ, ਕੂੜਾ ਵੀ ਅਸੀਂ ਆਪ ਹੀ ਸੁੱਟ ਕੇ ਆਉਂਦੇ ਆ।
ਅਸੀਂ ਸ਼ੁਰੂ ਤੋਂ ਕੂੜਾ ਨਹੀਂ ਦਿੱਤਾ। ਰਹੀ ਗੱਲ ਭਾਜੀ ਸੈਨਾਂ ਦੀ, ਸਾਰਿਆਂ ਨੇ ਕੀਤੇ ਆ, ਅਸੀਂ ਇਕੱਲਿਆਂ ਨੇ ਨਹੀਂ ਕੀਤੇ।
ਹਾਂ, ਦੇਖੋ, ਐਮਸੀ ਤਾਂ ਅੱਜ ਬਣਿਆ ਦੋ ਮਹੀਨਿਆਂ ਤੋਂ, ਤਿੰਨਾਂ ਤੋਂ, ਠੀਕ ਹੈ ਨਾ? ਸਾਡੇ ਸਤਾਰਾਂ ਸਾਲ ਹੋ ਗਏ ਐਮਸੀ ਨਾ ਬਣੀ ਨੂੰ।
ਸਾਡਾ ਭਰਾ ਆ, ਸਾਨੂੰ ਸ਼ੁਰੂ ਤੋਂ ਅਸੀਂ ਇਹਨਾਂ ਦੇ ਆਉਂਦੇ ਜਾਂਦੇ ਆ।
ਸਾਡੇ ਐਮਸੀ ਨਾ ਕਾਕੇ ਨਾਲ ਬਣੀ ਨੂੰ ਸਾਨੂੰ ਸਤਾਰਾਂ ਸਾਲ ਹੋ ਗਏ। ਸਾਡੀ ਆਉਣੀ ਜਾਣੀ ਆ, ਸਾਡੇ ਨੇ ਰਾਤ ਵੀ ਆਉਣਾ, ਦਿਨੇ ਵੀ ਆਉਣਾ।
ਅਸੀਂ ਵੀ ਆਉਣਾ, ਅਸੀਂ ਬਹਿਣਾ ਵੀ ਆ।
ਰੁਕੋ ਰੁਕ, ਮੈਂ ਹੈਗੀ ਵਿਧਵਾ, ਮੈਂ ਵਿਧਵਾ ਜਨਾਨੀ ਆ। ਮੈਨੂੰ ਇਹਦੀ ਰਾਤ ਵੀ ਲੋੜ ਪੈਣੀ, ਮੈਨੂੰ ਇਹਦੀ ਦਿਨੇ ਵੀ ਲੋੜ ਪੈਣੀ। ਮੈਂ ਹੈਗੀ ਮਰੀਜ਼, ਮੈਂ ਰਹਿੰਦੀ ਬਿਮਾਰ, ਮੈਨੂੰ ਕਦੋਂ ਵੀ ਇਹਨਾਂ ਦੀ ਲੋੜ ਪੈ ਸਕਦੀ ਆ। ਤੀਜਾ ਬੰਦਾ ਉਹ ਔਰਤ ਉੱਠ ਕੇ ਕਵੇ ਵੀ ਇਹਦੇ ਇਹਨਾਂ ਦੇ
ਸੁਨੇਹਾ ਦੇਣਾ ਚਾਹੁੰਦੀ ਆ ਬੇ ਭਾਜੀ, ਤੁਸੀਂ ਇਹਨਾਂ ਨੂੰ ਤਾਂ, ਰੇਖਾ ਜੀ ਨੂੰ ਤਾਂ ਕਹਿ ਦਿੱਤਾ ਮੇਰੀ ਭੈਣ ਆ, ਅਸੀਂ ਫਿਰ ਤੁਹਾਡੀਆਂ ਕੀ ਆ?
ਅਸੀਂ ਅਸੀਂ ਵੀ ਤੇਰੀਆਂ ਭੈਣਾਂ ਹੀ ਆ, ਸਾਨੂੰ ਵੀ ਇਨਸਾਫ ਦੇਵੋ।
ਅਸੀਂ ਵੀ ਦਲਿਤ ਸਮਾਜ ਦੀਆਂ ਆ, ਅਸੀਂ ਵੀ ਉਹੀ ਭੈਣਾਂ ਆ, ਫਿਰ ਸਾਨੂੰ ਵੀ ਸਮਾਜ ਤੋਂ ਇਨਸਾਫ ਦਿੱਤਾ ਜਾਵੇ। ਜਿੱਦਾਂ ਤੁਸੀਂ ਇਹਨਾਂ ਲਈ ਧਰਨੇ ਲਾਉਣ ਲਈ ਤਿਆਰ ਆ, ਇਹ ਤੁਸੀਂ ਬੋਲੇ ਧਰਨੇ ਲਾਉਣ ਲਈ ਤਿਆਰ ਆ, ਤਾਂ ਅਸੀਂ ਵੀ ਧਰਨੇ ਲਾਉਣ ਨੂੰ ਤਿਆਰ ਆ। ਤੁਸੀਂ ਸਾਡੇ ਨਾਲ ਵੀ ਖੜੋ, ਅਸੀਂ ਵੀ ਦਲਿਤ ਦੀਆਂ ਭੈਣਾਂ ਆ, ਸਾਨੂੰ ਵੀ ਇਨਸਾਫ ਦਿੱਤਾ ਜਾਵੇ। ਜੋ ਇਹਨੇ ਲਫ਼ਜ਼ ਸਾਨੂੰ ਉਦਣ ਬੋਲਦੇ ਤੁਹਾਡੇ ਮੌਜੂਦਗੀ 'ਚ ਬੋਲੇ, ਤੁਸੀਂ ਉੱਥੇ ਖੜੇ ਸੀਗੇ, ਇਹਨਾਂ ਦੇ ਜੀਜਾ ਜੀ ਵੀ ਖੜੇ ਸੀਗੇ, ਜਦੋਂ ਇਹਨੇ ਅੰਧ ਸ਼ਬਦ ਤੁਹਾਡੇ ਸਾਹਮਣੇ ਵੀ ਬੋਲਦੀ ਰਹੀ ਹੈ ਇਸ ਰੇਖਾ ਭੈਣ ਜੀ ਵੀ ਆ ਜਾਓ ਮੇਰੇ ਘਰ ਮੁੰਡੇ ਦੇ ਥੱਲੇ ਪੈ ਜਾਓ, ਤਾਂ ਆ ਜਾਓ ਮੇਰੇ ਘਰ ਵਾਲੇ ਥੱਲੇ ਪੈ ਜਾਓ, ਇਸ਼ਾਰੇ ਕਰ ਕਰਕੇ ਬੋਲੀ ਆ। ਤਾਂ ਉਸ ਲਈ ਤੁਸੀਂ ਇਹਨੂੰ ਰੋਕ ਕਿਉਂ ਨਹੀਂ ਲਗਾਈ ਬੇ ਭੈਣ ਤੂੰ ਇਹ ਲਫ਼ਜ਼ ਨਹੀਂ ਬੋਲ ਸਕਦੀ, ਤੂੰ ਭੈਣ ਆ ਤਾਂ ਉਹ ਵੀ ਸਾਡੀਆਂ ਭੈਣਾਂ ਆ। ਮੈਂ ਇਹੀ ਕਹਿਣਾ ਚਾਹੁੰਦੀ ਆ ਵੀ ਜੇ ਇਹ ਭੈਣ ਇਨਸਾਫ ਮੰਗ ਰਹੇ ਆ, ਅਸੀਂ ਵੀ ਦਲਿਤ ਭਰਾਵਾਂ ਕੋ, ਭੈਣਾਂ ਕੋ, ਸਾਰੇ ਕੋ ਇਨਸਾਫ ਮੰਗਾਂਗੇ ਵੀ ਸਾਡਾ ਵੀ ਇਨਸਾਫ ਕੀਤਾ ਜਾਵੇ। ਸਾਨੂੰ ਵੀ ਉਹ ਇਹ ਦੱਸੇ ਕਿੱਥੇ ਇਹਨਾਂ ਨੇ ਦਲਿਤ ਭੈਣਾਂ ਫੜੀਆਂ ਆ ਤਾਂ ਕਿੱਥੇ ਇਹਨਾਂ ਨੇ ਕੀਤਾ ਆ। ਆ ਦੇਖੋ ਇਸ਼ਾਰੇ।
ਜਿਹੜੇ ਆ ਨਾ ਇਹ ਅਨੁਸੋਤੇ ਹੋਣੇ। ਦੇਖੋ, ਆਰੋਪਾਂ ਦਾ ਮੈਂ ਤੁਹਾਨੂੰ ਦੱਸਦਾ ਆ, ਇਹ ਚਾਰ ਦਿਨ ਲੜਾਈ ਪਹਿਲਾਂ ਤੋਂ ਚਾਰ ਦਿਨ ਆ ਜੀ। ਇਹ ਮੇਰੇ ਕੋਲ ਵੀਡੀਓ ਆ, ਇਹ ਮੇਰੇ ਘਰ ਦੇ ਬਾਹਰ ਘੁੰਮਦੀ ਪਈ ਆ ਰਾਤ ਨੂੰ ਸਾਢੇ ਦਸ ਦਸ ਵਜੇ। ਇਹ ਤਿੰਨ ਚਾਰ ਮੇਰੇ ਕੈਮਰੇ ਲੱਗੇ ਉਹਦੇ ਵਿੱਚ। ਇਹ ਜਾਂਦੀ ਜਾਂਦੀ ਫੋਨ ਤੇ ਕਹਿ ਰਹੀ ਆ, ਮੇਰਾ ਤਾਂ ਕੁਛ ਨਹੀਂ ਜਾਣਾ, ਮੈਂ ਤਾਂ ਸਿਰਫ ਕੱਪੜੇ ਪਾੜ ਕੇ ਮੈਂ ਇੱਥੇ ਇਲਜ਼ਾਮ ਲਾਣਾ ਆ। ਦੇਖੋ, ਮੈਂ ਜਿਹੜੀ ਗੱਲ ਹੈਗੀ ਮੈਨੂੰ ਇਹ ਮੈਨੂੰ ਸੁਣਾਈ ਆ ਤਾਂ ਉਹ ਮੈਂ ਕਹਿਣੀ ਆ ਵੀ ਇਲਜ਼ਾਮ ਮੇਰੇ ਤੇ ਲਾ ਸਕਦੇ।
ਇੰਨੀ ਕਲੀਅਰ ਗੱਲ ਬੋਲਦੀ ਨਜ਼ਰ ਆਉਂਦੀ ਵਿੱਚ?
ਆ ਦੇਖੋ, ਫੋਨ ਤੇ ਜਾਂਦੀ ਆ ਹਮੇਸ਼ਾ।
ਨਹੀਂ, ਕਲੀਅਰ ਗੱਲ ਬੋਲਦੀ।
ਦੇਖੋ, ਕਲੀਅਰ ਗੱਲ ਤਾਂ ਨਹੀਂ ਬੋਲਦੀ, ਜਾਂ ਮੈਨੂੰ ਸੁਣਿਆ ਤਾਂ ਮੈਂ ਤਾਂ ਕਹਿਣਾ ਹੀ ਆ। ਜੋ ਮੈਨੂੰ ਸੁਣਿਆ ਆ, ਜੋ ਮੈਨੂੰ ਸੁਣਿਆ ਉਹ ਤਾਂ ਮੈਂ ਕਹਿਣਾ ਹੀ ਆ।
ਹਾਂਜੀ।
ਦੇਖੋ, ਮੇਰੇ ਹੁਣ ਘਰ ਦੇ ਬਾਹਰ ਮੇਰੀ ਲੇਡੀ ਵੀ ਬਾਹਰ ਸਾਰੀਆਂ ਬੈਠੀਆਂ। ਇਹ ਜੇ ਕਦੇ ਕੁੱਤਾ ਲੈ ਕੇ ਆਂਦੀ, ਕੁੱਤੇ ਮੈਂ ਤੇਰੀ ਲੱਤ ਤੋੜਨੀ ਆ, ਕੁੱਤਾ ਆਇਆ ਜੀ ਅੱਗੇ, ਆ ਦੇਖੋ ਆਇਆ ਅਬਾਰਾ ਕੁੱਤਾ ਲੈ ਕੇ। ਲਗਾਤਾਰ ਚਾਰ ਦਿਨ ਇਹ ਮੇਰੇ ਘਰ ਦੇ ਬਾਹਰ ਘੁੰਮੀ ਆ। ਜਿੱਦਣ ਲੜਾਈ ਉਸੇ ਦਿਨ ਕਹਿੰਦੀ ਮੇਰੇ ਇਹਨੇ ਕੱਪੜੇ ਪਾੜੇ, ਮੇਰੇ ਤੇ ਆਹ ਲਾਇਆ, ਮੇਰੇ ਟੱਕ ਲਾਇਆ ਆ। ਇੱਥੋਂ ਸਹੀ ਸਲਾਮਤ ਗਈ ਆ, ਇਹ ਟੱਕ ਕਿੱਥੇ ਰਸਤੇ ਵਿੱਚ ਲੱਗਾ ਇਹ ਜਾਂਚ ਦਾ ਵਿਸ਼ਾ ਆ। ਇਹ ਚਾਹੁੰਦੇ ਆ ਵੀ ਐਸ ਐਚ ਓ ਸਾਹਿਬ, ਐਸ ਪੀ ਸਾਹਿਬ ਜੋ ਵੀ ਹੈਗੇ ਇਹਨਾਂ ਤੇ ਬਣਦੀ ਕਾਰਵਾਈ ਕਰੇ, ਇਹਦੀ ਇਨਕੁਆਇਰੀ ਕਰੇ ਵੀ ਕਿੱਥੇ ਟੱਕ ਲੱਗਾ ਜਾ ਕੇ, ਇੱਥੋਂ ਘਰੋਂ ਗਈ ਹੈ ਸਹੀ ਸਲਾਮਤ, ਟੱਕ ਕਿਹਨੇ ਮਾਰਿਆ, ਇਹ ਜਾਣ ਜਾਣ ਵਾਲੀ ਨਾ ਚਾਹੀਦੀ ਆ ਸਾਨੂੰ ਹਮੇਸ਼ਾ।
ਜਦੋਂ ਝਗੜਾ।
ਜਿਹੜੇ
ਹਾਂਜੀ ਠਾਕੁਰ ਜੀ, ਇੱਕ ਜਾਤ ਪਾਤ ਦਾ ਲੈ ਕੇ ਮੁੱਦਾ ਲੈ ਆ।
ਜਾਤਵਾਦ ਦਾ ਜੀ ਮੈਂ ਕੋਈ ਨਹੀਂ, ਮੈਨੂੰ ਵੀਡੀਓ ਦਿਖਾ ਦੇਵੇ ਕਿਸੇ ਜਾਤੀ ਨੂੰ ਮੈਂ ਕੁਛ ਉੱਚਾ ਨੀਵਾਂ ਬੋਲਿਆ ਹੋਵਾਂ, ਕਿਸੇ ਦੇ ਮੈਂ ਖਿਲਾਫ ਨਹੀਂ ਬੋਲਿਆ। ਅੱਜ ਮੇਰੀਆਂ ਭੈਣਾਂ ਦਸ ਦਸ ਸਾਲਾਂ ਤੋਂ ਰੱਖੜੀ ਬੰਨ੍ਹਦੀਆਂ, ਸਿਰਫ ਦਲਿਤ ਸਮਾਜ ਨਾਲ ਇਹ ਬਿਲੋਂਗ ਕਰਦੀਆਂ ਆ। ਮੈਂ ਵੀਹ ਵੀਹ ਸਾਲਾਂ ਤੋਂ ਇਹਨਾਂ ਰੱਖੜੀ ਬਣਾ ਰਿਹਾ, ਦਸ ਸਾਲਾਂ ਤੋਂ, ਵੀਹ ਵੀਹ ਸਾਲਾਂ, ਸਾਰੇ ਦਲਿਤ ਸਮਾਜ ਨੂੰ ਇਹ ਬਿਲੋਂਗ ਕਰਦੀਆਂ ਆ। ਜੇ ਅਨੂ ਸਹੋਤਾ ਕਹਿੰਦਾ ਨਾ ਇੱਕੋ ਹੀ ਮੇਰੀ ਦਲਿਤ ਭੈਣ ਆ, ਇਹ ਬਾਕੀ ਵੀ ਭੈਣਾਂ ਹੀ ਆ। ਜੇ ਕਰਨੀ ਸਾਰੀ ਕੋਆਪਰੇਟ ਸਾਰਿਆਂ ਨੂੰ ਕਰੇ, ਠੀਕ ਨੇ, ਇੱਕ ਨਹੀਂ ਵੀ ਮੇਰੀ ਦਲਿਤ ਭੈਣ ਹੈ, ਦਲਿਤ ਭੈਣ ਆ। ਅਸੀਂ ਚਾਹੁੰਦੇ ਆ ਵੀ ਹਮੇਸ਼ਾ ਹੀ ਜਿਹੜਾ ਹੈ ਨਾ ਇਹ ਸਾਫ ਸੁਥਰੀ ਰਾਜਨੀਤੀ ਹੋਵੇ, ਇਹਨੂੰ ਜਿਹੜਾ ਭੜਕਾਊ ਨਾ ਬਣਾਇਆ ਜਾਵੇ।
ਇਹਨਾਂ ਦਾ ਜਿਹੜੇ ਸੋਤੇ ਹੋਣੀ ਆ, ਇਹਨਾਂ ਦੇ ਵਿੱਚ ਆਉਣ ਦਾ ਕਾਰਨ ਕੀ ਹੈ ਜੀ?
ਕਾਰਨ ਜੀ ਇਹ ਤਾਂ ਮੈਂ ਹੁਣ ਤੁਹਾਨੂੰ ਮੈਂ ਕੀ ਦੱਸਾਂ, ਜਦੋਂ ਲੜਾਈ ਸ਼ੁਰੂ ਹੋਈ ਆ, ਅੰਨੂ ਸੋਤਾ ਤੇ ਜਿਹੜਾ ਇਹਦਾ ਜੀਜਾ ਲੱਗਦਾ ਆ ਵਿੱਕੀ, ਇਹ ਉੱਥੇ ਸੀ ਵੀ ਜੇਸੀਬੀ ਆਊਗੀ ਤਾਂ ਉਦੋਂ ਇਹ ਦੋਨੇ ਜਾਣੇ ਖੜੇ ਹੋ ਕੇ ਤੇ ਲੜਾਈ ਹੋਣੀ।
ਅਸੀਂ ਉੱਥੇ ਦੇਖੇ ਜਦੋਂ ਗਏ ਤੇ
ਇਹ ਅੰਨੂ ਸੋਤਾ ਕੀ ਕਰਦਾ ਸੀ, ਇਹਦਾ ਵੀ ਜਾਂਚ ਦਾ ਵਿਸ਼ਾ ਵੀ ਉਸ ਵੇਲੇ ਕਿਉਂ ਪਹੁੰਚਿਆ ਇਹ।
ਇਹ ਹੁਣ ਸਾਨੂੰ ਨੀ ਇਹਦੇ ਬਾਰੇ
ਵਿੱਕੀ ਡਿਊਟੀ ਔਨ ਡਿਊਟੀ ਸੀਗਾ, ਇਹ ਕੀ ਕਰਦਾ ਸੀ ਇੱਥੇ? ਜਿਹੜਾ ਇਹ ਜੀ ਇਹਨਾਂ ਦਾ ਜੀਜਾ ਹੀ ਲੱਗਦਾ ਆ ਇਹਦਾ, ਜਿਹੜੀ ਲੇਡੀ ਇਲਜ਼ਾਮ ਲਾ ਰਹੀ ਆ, ਇਹਦਾ ਜੀਜਾ ਹੀ ਆ।
ਜਿਹੜੇ ਔਨ ਡਿਊਟੀ ਸੀ ਉਹ ਕੌਣ ਸੀ?
ਤੇ ਇਹ ਔਨ ਡਿਊਟੀ ਸੀਗਾ, ਦੋ ਵਜੇ ਡਿਊਟੀ ਸ਼ੁਰੂ ਹੋਈ ਸੀ, ਇਹ ਚਾਰ ਸਾਢੇ ਚਾਰ ਵਜੇ ਇੱਥੇ ਕੀ ਕਰਦਾ ਸੀ, ਮੈਂ ਇਹ ਵੀ ਜਾਂਚ ਦਾ ਵਿਸ਼ਾ ਆ।
ਸਾਢੇ ਤਿੰਨ ਤਿੰਨ ਕੁ ਵਜੇ ਤਿੰਨ ਸਾਢੇ
ਤਿੰਨ ਕੁ ਵਜੇ।
ਜਿਹੜਾ ਤੁਸੀਂ ਛਪਰੇ ਦੀ ਗੱਲ ਕਰਦੇ ਆ, ਛਪਰਾ ਤਾਂ ਪ੍ਰਸ਼ਾਸਨ ਨੇ ਢਾਇਆ, ਉਹਦੇ ਵਿੱਚ ਮੁਹੱਲੇ ਵਾਲਿਆਂ ਦਾ ਕੀ ਰੋਲ ਹੈ ਜੀ?
ਹਾਂਜੀ, ਮਹੱਲੇ ਵਾਲਿਆਂ ਤਾਂ ਇਹ ਤਾਂ ਉਹਨਾਂ ਨੂੰ ਪੁੱਛਿਆ ਜਾ ਸਕਦਾ, ਠੀਕ ਨਹੀਂ।
ਆਂਢ ਗੁਆਂਢ ਨੂੰ ਪ੍ਰੋਬਲਮ, ਉਹਨਾਂ ਨੇ ਐਪਲੀਕੇਸ਼ਨ ਦਿੱਤੀ।
ਇਹ ਆਂਢ ਗੁਆਂਢ ਨੇ ਦਿੱਤੀ ਸੀ ਐਪਲੀਕੇਸ਼ਨ, ਮੇਰੇ ਕੋਲ ਪਈ ਆ, ਸੌ ਬੰਦੇ ਦੀ ਇੱਥੇ ਸਾਈਨ ਕੀਤੇ ਆ, ਉਹਨਾਂ ਨੇ ਐਪਲੀਕੇਸ਼ਨ ਦਿੱਤੀ ਕਾਰਪੋਰੇਸ਼ਨ ਨੇ।
ਕਾਰਪੋਰੇਸ਼ਨ ਨੇ ਉੱਧਰ ਮੇਅਰ ਨੂੰ ਵੀ, ਉੱਧਰ ਵੀ ਦਿੱਤੀ ਆ, ਸਾਨੂੰ ਇਹਨਾਂ ਨੇ ਸਾਰਿਆਂ ਨੂੰ ਦਿੱਤੀ ਆ।
ਹਾਂ, ਮੇਅਰ ਨੂੰ ਵੀ ਦਿੱਤੀ ਅਸੀਂ, ਸਾਰਿਆਂ ਨੂੰ ਦਿੱਤੀ ਇਹਨਾਂ ਨੇ।
ਇਹ ਤਾਂ ਇਹਨਾਂ ਕੋਲ ਬਈ ਇਹਨਾਂ ਨੂੰ ਜਵਾਬ ਹੋਊਗਾ।
ਹਾਂ, ਇਹਨਾਂ ਨੇ ਦਿੱਤੀ ਆ, ਬਕਾਇਦਾ ਇੱਥੇ ਸਾਈਨ ਹੋਏ ਆ ਇੱਕ ਇੱਕ ਬੰਦੇ ਦੇ, ਠੀਕ ਨਹੀਂ। ਬਾਕੀ ਹੁਣ ਮੈਨੂੰ ਪਤਾ ਲੱਗਾ ਮੀਡੀਆ ਰਾਹੀਂ ਕਿ ਇਹਨਾਂ ਨੇ ਧਰਨਾ ਦੇਣਾ ਆ। ਦੇਖੋ ਜੇ ਧਰਨਾ ਇਹ ਅਸੀਂ ਸੱਚਾਈ ਦਾ ਵੀ ਅਸੀਂ ਵੀ ਦੇਣਾ ਜਾਣਦੇ ਹਾਂ ਸੱਚਾਈ ਦਾ, ਇਹ ਪੁਲਿਸ ਨੂੰ ਆਪਣਾ ਕੰਮ ਨਹੀਂ ਕਰਨ ਦੇ ਰਹੇ ਸਾਫ਼ ਸੁਥਰਾ। ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਆਪਣਾ ਕੰਮ ਕਰੇ, ਪਰ ਇਹ ਰੁਕਾਵਟ ਪਾ ਰਹੇ ਆ। ਇਹ ਜਿਹੜੇ ਲੀਡਰ ਆ ਮਾਹੌਲ ਖਰਾਬ ਕਰਨਾ ਚਾਹੁੰਦੇ ਸ਼ਹਿਰ ਦਾ। ਪਲੀਜ਼ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਤੁਹਾਡੀ ਰਾਹੀਂ ਕਿ ਇਹਨਾਂ ਨੂੰ ਜਿਹੜੀ ਆ ਨੱਥ ਪਾਈ ਜਾਵੇ, ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਹ ਕਿਉਂ ਭੜਕਾ ਰਹੇ ਆ ਲੋਕਾਂ ਨੂੰ?
ਜਿਹੜਾ ਕੱਲ ਐਸਪੀ ਦੇ ਸਾਹਮਣੇ ਧਰਨਾ ਲਾ ਰਿਹਾ, ਉਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਤਾਂ ਮੈਨੂੰ ਤਾਂ ਤੁਹਾਡੇ ਤੋਂ ਪਤਾ ਲੱਗ ਰਿਹਾ ਹੈ, ਮੈਨੂੰ ਨਹੀਂ ਪਤਾ ਵੀ ਧਰਨਾ ਲਾ ਰਹੇ ਆ ਕਿ ਨਹੀਂ ਲਾ ਰਹੇ। ਤੁਸੀਂ ਕਹਿ ਰਹੇ ਲਾ ਰਹੇ ਆ, ਜੇ ਇਹ ਲਾਣਾ ਜਾਣਦੇ, ਝੂਠ ਲਾਓਗੇ ਤਾਂ ਅਸੀਂ ਸੱਚਾਈ ਦਾ ਧਰਨਾ ਲਾਵਾਂਗੇ, ਅਸੀਂ ਵੀ ਲਾਣਾ ਜਾਣਦੇ ਹਾਂ। ਅਸੀਂ ਤਾਂ ਕਹਿੰਦੇ ਪ੍ਰਸ਼ਾਸਨ ਆਪਣਾ ਕੰਮ ਕਰੇ ਸਾਫ਼ ਸੁਥਰਾ ਔਰ ਸਹੀ। ਇਹਨਾਂ ਕੋਲ ਡੀ ਵੀ ਆਰ ਪਈ ਆ, ਉਹਦੇ ਆਧਾਰ ਤੇ, ਤੱਥਾਂ ਦੇ ਆਧਾਰ ਤੇ ਜੋ ਫੈਸਲਾ ਲੈਣਾ ਹੈ ਲਵੇ ਪੁਲਿਸ।
ਠੀਕ ਹੈ।